ਅੱਠ ਸਾਲ ਦੀ ਬੱਚੀ ਆ, ਇੱਕ ਅੱਠ ਸਾਲ ਦੀ ਬੱਚੀ ਦਾ ਬਲਾਤਕਾਰ ਹੋਇਆ, ਉਹਨਾਂ ਦੇ ਪਰਚੇ ਕਿਉਂ ਨਹੀਂ ਹੋ ਰਹੇ? ਉਹਨਾਂ ਬਾਰੇ ਇਹਨਾਂ ਦੀਆਂ ਇੰਟਰਵਿਊ ਵਾਲੇ ਕੈਮਰੇ ਕਿੱਥੇ ਜਾਂਦੇ? ਉਹਨਾਂ ਬਾਰੇ ਕਿਉਂ ਨਹੀਂ ਪੱਖ ਲੈਣ ਜਾਇਆ ਜਾਂਦਾ? ਉਹਨਾਂ ਦੇ ਮਾਪਿਓ ਦੇ ਘਰੇ ਕਿਉਂ ਨਹੀਂ ਜਾਂਦੇ ਵੀ ਤੁਹਾਡੀ ਧੀ ਨਾਲ ਕਿੰਨਾ ਬਲਾਤਕਾਰ ਹੋਇਆ, ਕੀ ਕਾਰਨ ਆ, ਉਹਨੂੰ ਕਿਉਂ ਨਹੀਂ ਪੁਲਿਸ ਨੇ ਅਰੈਸਟ ਕੀਤਾ? ਇੱਕ ਤੇਰਾਂ ਸਾਲ ਦੀ ਬੱਚੀ ਦਾ ਬਲਾਤਕਾਰ ਹੋਇਆ ਤੇ ਮੈਂ ਉਹਨਾਂ ਦੇ ਪਾਪਾ ਦੇ ਦਿਖਾਉਂਦੀ ਆ, ਦੇਖਿਓ ਗਗਨ ਸਿੱਧੂ, ਜਿਹੜੀ ਗਗਨ ਸਿੱਧੂ ਉਹ ਪਾ ਰਹੀ ਆ ਸਾਡੇ ਖਿਲਾਫ।
ਆਪਣਾ ਕੀ ਨਾਂ?
ਆ ਸੁਣ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਧੀਆਂ ਸਾਡੇ ਕੋਲ ਆਉਂਦੀਆਂ ਨੇ, ਜਿਵੇਂ ਦੁਖੀ ਨੇ, ਹੁਣ ਅੱਜ ਕਈ ਮਸਲੇ ਆਏ ਨੇ ਕਈ ਪਿੰਡਾਂ ਦੇ ਵਿੱਚੋਂ, ਅਸੀਂ ਵਸਾਉਂਦੇ ਹਾਂ ਉਹਨਾਂ ਨੂੰ।
ਠੀਕ ਹੈ।
ਕਈ ਮੂਰਖ ਬੰਦੇ ਨੇ, ਕਈ ਪੱਤਰਕਾਰ ਵੀ ਨੇ ਵਿੱਚ ਆਪਦੇ ਆਪ ਨੂੰ ਕਹਾਉਂਦੇ ਵੀ ਅਸੀਂ ਪੱਤਰਕਾਰ ਆ, ਉਹ ਸਾਡੇ ਖਿਲਾਫ ਹੀ ਬੋਲੀ ਜਾਂਦੇ ਆ ਵੀ ਬਾਬੇ ਧੱਕੇ ਕਰਦੇ, ਸਾਨੂੰ ਦਿਖਾਉਣ ਤਾਂ ਸਹੀ ਕਿੱਥੇ ਧੱਕੇ ਕਰਦੇ ਆ। ਆਹ ਨਵੀਂ ਤਾਜ਼ੀ ਘਟਨਾ ਢੰਡੋਲੀ ਕਲਾਂ ਦੀ ਆ, ਉੱਥੇ ਇੱਕ ਪੱਤਰਕਾਰ ਰੌਲਾ ਪਾਈ ਜਾਂਦਾ ਵੀ ਨਿਹੰਗਾਂ ਸਿੰਘਾਂ ਨੂੰ ਕਿਹਨੇ ਹੱਕ ਦਿੱਤਾ, ਆਹ ਸੰਗਤਾਂ ਖੜੀਆਂ ਆਏ ਆ ਰਹੇ ਨੇ ਸਾਰੇ ਪਰਿਵਾਰ, ਜੇ ਸਾਡੇ ਕੋਲੇ ਇਹ ਲੈ ਕੇ ਆਉਂਦੇ ਨੇ ਫਰਿਆਦ ਕਰਦੇ ਤਾਂ ਅਸੀਂ ਇਹਨਾਂ ਦੇ ਮਸਲੇ ਹੱਲ ਕਰਦੇ ਹਾਂ। ਅਸੀਂ ਕੋਈ ਮਾੜਾ ਕੰਮ ਤਾਂ ਨਹੀਂ ਕਰਦੇ ਜੇ ਕਿਸੇ ਦੀ ਧੀ ਵਸਾਉਂਦੇ ਹਾਂ ਅਸੀਂ।
ਠੀਕ ਹੈ ਜੀ।
ਬਾਕੀ ਪ੍ਰਸ਼ਾਸਨ ਵੀ, ਅਸੀਂ ਪ੍ਰਸ਼ਾਸਨ ਦਾ ਵੀ ਸਾਥ ਲੈਂਦੇ ਹਾਂ ਨਾਲ। ਕਈ ਕਹਿੰਦੇ ਉਹ ਇੱਕ ਪੱਤਰਕਾਰ ਨਹੀਂ ਬੋਲੀ ਜਾਂਦੀ ਵੀ ਪ੍ਰਸ਼ਾਸਨ ਕਰਦਾ ਸਾਰਾ ਕੁਝ, ਜੇ ਪ੍ਰਸ਼ਾਸਨ ਨਹੀਂ ਸੁਣਦਾ ਤਾਂ ਸਾਡੇ ਕੋਲ ਆਉਂਦੇ ਆ। ਜਿਹੜੀ ਉਹ ਧੀ ਅਸੀਂ ਵਸਾਈ ਆ, ਜਾ ਕੇ ਉੱਥੇ ਸਾਰੇ ਨਗਰ ਪੰਚਾਇਤ ਦੇ ਨਾਲ ਬਿਠਾਈ ਆ, ਉੱਥੇ ਜਾ ਕੇ ਜਾ ਕੇ ਜਿਹੜੇ ਇਹ ਰੌਲਾ ਪਾਉਂਦੇ ਨੇ ਨਾ ਵੀ ਇਹਨਾਂ ਨੇ ਧੱਕਾ ਕਰਤਾ, ਇਹਨਾਂ ਨੇ ਫਲਾਣੇ ਨੂੰ ਮਾਰਤਾ, ਮਾਈ ਨੂੰ ਕਰਤਾ, ਉਹ ਮਾਈ ਤਾਂ ਇਹਨਾਂ ਨੇ ਧੁੱਪੇ ਬਿਠਾ ਕੇ ਰੱਖੀ ਆ ਦੂਜਿਆਂ ਬੰਦਿਆਂ ਨੇ, ਜੇ ਜਿਨ੍ਹਾਂ ਦੀ ਮਾਤਾ ਆ ਗਈ। ਮੈਂ ਤਾਂ ਉਹਨਾਂ ਨੂੰ ਇੱਥੇ ਤੱਕ ਕਹਿਤਾ ਸੀ, ਜਾ ਕੇ ਪੰਚਾਇਤ ਨੂੰ ਪੁੱਛ ਲਓ ਜਾ ਕੇ ਤੁਸੀਂ ਵੀ ਮਾਤਾ ਨੂੰ ਅਸੀਂ ਨਾਲ ਬਿਠਾਵਾਂਗੇ ਉਹ ਕੁੜੀ ਦੇ, ਵੀ ਆਹ ਜਲ ਪਾਣੀ ਜਿਹੜੀ ਉਹ ਕੁੜੀ ਆ ਉਹ ਆ ਜਲ ਪਾਣੀ ਛਕਾਊ ਮਾਤਾ ਨੂੰ, ਸਾਰਾ ਕੁਝ ਇਹਨੂੰ ਸਾਂਭ ਸਾਂਭਣਗੇ। ਫਿਰ ਇਹ ਤਾਂ ਇਹਦਾ ਸਾਰਾ ਲਾਲਚ ਆ ਰਿਹਾ ਇਹਨਾਂ ਦੇ ਮਨਾਂ ਦੇ ਵਿੱਚ ਵੀ ਸਾਰਾ ਜ਼ਮੀਨ ਦਾ ਤੇ ਕੋਠੀ ਦਾ ਰੌਲਾ। ਜਿਹੜਾ ਉੱਥੇ ਮਸਲਾ ਨਾ, ਉਹ ਜਿਹੜੀ ਬੀਬੀ ਉੱਥੇ ਬਿਠਾਈ ਆ ਅਸੀਂ ਨੇ, ਉਹਦੇ ਘਰ ਵਾਲੇ ਦੇ ਨਾਂ ਜ਼ਮੀਨ ਆ। ਜਦ ਕੋਰਟ ਨੇ ਕਹਿਤਾ ਵੀ ਜਿਹੜਾ ਬੰਦਾ ਉਹਦਾ ਹੱਕ ਆ, ਉਹਦੇ ਜਨਾਨੀ ਦਾ ਹੀ ਹੱਕ ਆ। ਹੁਣ ਜਿੰਨਾ ਚਿਰ ਕੋਰਟ ਕੋਈ ਫੈਸਲਾ ਨਹੀਂ ਦਿੰਦਾ ਉਹਨਾਂ ਚਿਰ, ਉਹਨੇ ਵੀ ਕਿਹਾ ਬੀਬੀ ਨੇ, ਉਹਦੇ ਭਰਾ ਨੇ ਵੀ ਕਿਹਾ ਵੀ ਉਹਨਾਂ ਜੇ ਕੋਰਟ ਕਹੂਗੀ ਵੀ ਦੂਜਿਆਂ ਦੇ ਹੱਕ 'ਚ ਹੋਊਗੀ ਤਾਂ ਅਸੀਂ ਛੱਡ ਦਾਂਗੇ, ਫਿਰ ਉਹਨਾਂ ਨੂੰ ਮੰਨਣੀ ਚਾਹੀਦੀ, ਧੱਕਾ ਨਹੀਂ ਕਰਨਾ ਚਾਹੀਦਾ। ਬਾਕੀ ਪੰਚਾਇਤ ਤੋਂ ਜਾ ਕੇ ਉਹ ਸਲਾਹ ਕਰਨ ਵੀ ਕੀ ਗੱਲਬਾਤ। ਪੰਚਾਇਤ ਦੀ ਕਿਸੇ ਦੀ ਇੰਟਰਵਿਊ ਲਈ ਆ ਉਹਨਾਂ ਨੇ ਕਿਸੇ ਬੰਦੇ ਦੀ? ਆਪਦੇ ਬੰਦਿਆਂ ਦੀ ਇੰਟਰਵਿਊ ਲੈ ਲਿਆ ਜੀ, ਧੱਕਾ ਕਰਤਾ ਜੀ, ਫਲਾਨਾ ਕਰਤਾ। ਇੱਕ ਆ ਮੇਰੀ ਆਈ ਆ ਖੁੰਡੀ ਵਾਲੀ, ਉਹ ਕਹਿੰਦੇ ਖੁੰਡੀ ਮਾਰੀ ਆ। ਉਹ ਖੁੰਡੀ ਜਿਹੜਾ ਫੌਜੀ ਸੀ ਨਾ ਮੇਰੀ ਫੜ ਕੇ ਉਹ ਦੂਜੇ ਕੁੜੀ ਦੇ ਭਾਈ ਦੇ ਮਾਰਦਾ ਸੀ, ਤਾਂ ਉਹਨੂੰ ਪਰੇ ਕਰਿਆ ਸੀ ਨੇ। ਸਪਸ਼ਟੀਕਰਨ ਦਿੰਦੇ ਹਾਂ ਅਸੀਂ ਇਸ ਗੱਲ ਦਾ, ਝੂਠ ਨਹੀਂ ਬੋਲਣਾ ਚਾਹੀਦਾ। ਜਿਹੜਾ ਕੋਈ ਪੱਤਰਕਾਰ ਆ ਸੱਚਾ ਸੁੱਚਾ ਹੋ ਕੇ ਬਿਆਨ ਦੇਣ, ਸੱਚ ਦਾ ਪੱਖ ਰੱਖਣ ਤਾਂ ਹੀ ਫਾਇਦਾ।
ਕਿਹੜੇ ਪੱਤਰਕਾਰ ਨੇ ਜੀ ਉਹ?
ਉਹ ਕੁੜੀ ਆਖਣੀ ਗਗਨ ਆ ਉਹਦਾ ਨਾਂ ਖਨੀ ਸਿੱਧੂ। ਉਹਦਾ ਪਹਿਲਾਂ ਵੀ ਕਹਿੰਦੇ ਇੱਕ ਦੋ ਥਾਵੇਂ ਮਸਲਾ ਇਹ ਹੋਇਆ, ਉਹਦੇ ਤੇ ਪਰਚੇ ਪੁਰਚੇ ਵੀ ਹੋਏ ਹੋਏ ਨੇ।
ਨਹੀਂ ਫਿਰ ਉਹ ਤੁਹਾਡੇ ਕੋਲ ਆਏ ਨਹੀਂ ਜੀ ਮਿਲਣ ਤੁਹਾਨੂੰ ਉਹ?
ਸਾਡੇ ਕੋਲੇ ਮਿਲਣ ਨਹੀਂ ਆਏ, ਕਹਿੰਦੀ ਡਿਬੇਟ, ਮੈਂ ਵੀ ਸਾਡੇ ਨਾਲ ਬਹਿ ਕੇ ਡਿਬੇਟ ਕਰ ਲਓ ਜਿਹਨੇ ਕਰਨੀ ਆ। ਸੱਚ ਦੀ ਗੱਲ ਤੇ ਇਹ ਤੁਰਦੇ ਆ, ਕਰਦੇ ਰਹਾਂਗੇ, ਸੱਚ ਦੇ ਤੁਰਾਂਗੇ, ਧੀਆਂ ਦੇ ਘਰ ਵਸਾਉਂਦੇ ਰਹਾਂਗੇ।
ਸਾ ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਗੱਲ ਤੇ ਉਸ ਬੀਬੀ ਨੂੰ ਪਤਾ ਕਿਹੜੀ ਸਾਡੇ ਖਿਲਾਫ ਪਾ ਰਹੀ ਆ ਵੀ ਨਿਹੰਗਾ ਸਿੰਘਾਂ ਨੂੰ ਕਿੰਨੇ ਅਥਾਰਟੀ ਦੇਤੀ, ਵੀ ਨਿਹੰਗਾ ਸਿੰਘਾਂ ਨੂੰ ਕਿੰਨੇ ਅਥਾਰਟੀ ਦੇਤੀ ਕਿ ਨਿਹੰਗ ਸਿੰਘ ਆਣ ਕੇ ਜਿਹੜੇ ਫੈਸਲੇ ਕਰਾਉਣ। ਪਹਿਲਾ ਸਵਾਲ ਤੇ ਮੈਂ ਇਹ ਕਰਦੀ ਆ ਕਿ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ, ਉਦੋਂ ਸਿੰਘ ਵੀ ਧੀਆਂ ਵਸਾ ਕੇ ਆਉਂਦੇ ਸੀ, ਬਿਠਾ ਕੇ ਆਉਂਦੇ, ਤੇ ਸੱਤ ਪੀੜ੍ਹੀਆਂ ਤੱਕ ਖੌਫ ਹੁੰਦਾ ਸੀ, ਧੀਆਂ ਉੱਜੜਦੀਆਂ ਨਹੀਂ ਵਸਦੀਆਂ ਸੀ। ਚਲੋ ਜੇ ਇਹ ਮੁੱਦਾ ਅਸੀਂ ਜਥੇਬੰਦੀਆਂ ਨੇ ਚੱਕਿਆ ਸੀ ਰਲ ਕੇ ਵੀ ਅਸੀਂ ਜਿੱਥੀਆਂ ਜਿੰਨੇ ਧੀਆਂ ਦੁਖੀ ਆ ਵੀ ਸਾਡੇ ਕੋਲ ਆਓ, ਵੀ ਅਸੀਂ ਖੜਦੇ ਸੱਚ ਨਾਲ। ਪਹਿਲਾਂ ਦੋਨਾਂ ਤਰ੍ਹਾਂ ਦੀ ਪੱਖਾਂ ਦੀ ਸੁਣੀ ਦੀ ਆ, ਉਧਰ ਵੀ ਸੁਣੀ ਦੀ, ਇੱਧਰ ਵੀ ਸੁਣੀ ਦੀ। ਦੂਜੇ ਨੰਬਰ ਤੇ ਅਸੀਂ ਪਿੰਡ ਦੇ ਵਿੱਚ ਨਕਵਾਰੀ ਕਰਕੇ ਫੇਰ ਅਸੀਂ ਜਿਹੜਾ ਵਾ ਉਹਦਾ ਪੱਖ ਲਿਆ ਜਾਂਦਾ ਜਿਹੜਾ ਸੱਚਾ ਬੰਦਾ ਵਾ। ਪਹਿਲੇ ਨੰਬਰ ਤੇ ਜਦੋਂ ਉਹ ਬੋਲ ਰਹੀ ਆ ਵੀ ਕਿਆ ਉਹਨਾਂ ਦੇ ਵੀ ਨਿਹੰਗਾ ਸਿੰਘਾਂ ਨੂੰ ਕਿੰਨੇ ਠੋਲ ਦੇਤੀ, ਮੈਂ ਉਹਨਾਂ ਨੂੰ ਇਹ ਸਵਾਲ ਕਰਦੀ ਮੈਡਮ ਨੂੰ ਵੀ ਤੈਨੂੰ ਕਿੰਨੇ ਠੋਲਟੀ ਦੇਤੀ, ਤੂੰ ਨਿਹੰਗਾ ਸਿੰਘਾਂ ਬਾਰੇ ਪੁੱਠਾ ਬੋਲਦੀ ਆ, ਹਨਾ ਜੀ। ਪਹਿਲੇ ਨੰਬਰ ਤੇ ਜਦੋਂ ਦਿੱਲੀ ਮੋਰਚਾ ਲੱਗਾ ਸੀ, ਚੰਡੀਗੜ੍ਹ ਕੌਮੀ ਇਨਸਾਫ ਮੋਰਚਾ ਲੱਗਾ ਸੀ, ਉਦੋਂ ਉਦੋਂ ਸਾਨੂੰ ਕਿੰਨੇ ਨੇ ਠੋਲਟੀ, ਉਦੋਂ ਤੁਸੀਂ ਵੀ ਦਿੱਤੀ ਸੀ। ਉਦੋਂ ਤੇ ਕਹਿੰਦੇ ਇੱਕ ਚੰਡੀਗੜ੍ਹ ਕੌਮੀ ਇਨਸਾਫ ਮੋਰਚੇ ਤੇ ਸਾਡੇ ਨਾਲ ਧੱਕਾ ਹੁੰਦਾ ਵੀ ਨਿਹੰਗ ਸਿੰਘਾਂ ਨੂੰ ਫੌਜਾਂ ਨੂੰ ਬੇਨਤੀ ਕੀਤੀ ਜਾਂਦੀ ਵੀ ਸਾਡੇ ਨਾਲ ਅੱਗੇ ਆ ਕੇ ਮੂਹਰੇ ਲੱਗਣ ਹੈ। ਜਦੋਂ ਅਸੀਂ ਆਹ ਬੇੜਾ ਚੱਕਿਆ ਧੀਆਂ ਵਸਾਉਣ ਵਾਲਾ, ਹੁਣ ਸਾਡੇ ਜਿਹੜੇ ਖਿਲਾਫ ਵੀਡੀਓ ਪਾਈ ਨੂੰ ਸਾਡੇ ਖਿਲਾਫ ਬੋਲਿਆ ਜਾਂਦਾ, ਅਸੀਂ ਖੜੇ ਹੱਕ ਸੱਚ ਤੇ। ਹੁਣ ਇਸ ਬੀਬੀ ਨੂੰ ਮੈਂ ਸਵਾਲ ਕਰਦੀ ਵੀ ਇੱਕ ਜਿਹੜਾ ਮੁੱਦਾ ਸਾਡੇ ਕੋਲ ਆਇਆ ਵਾ, ਇੱਕ ਅੱਠ ਸਾਲ ਦੀ ਬੱਚੀ ਆ, ਇੱਕ ਅੱਠ ਸਾਲ ਦੀ ਬੱਚੀ ਦਾ ਬਲਾਤਕਾਰ ਹੋਇਆ, ਉਹਨਾਂ ਦੇ ਪਰਚੇ ਕਿਉਂ ਨਹੀਂ ਹੋ ਰਹੇ? ਉਹਨਾਂ ਬਾਰੇ ਇਹਨਾਂ ਦੀਆਂ ਇੰਟਰਵਿਊ ਵਾਲੇ ਕੈਮਰੇ ਕਿੱਥੇ ਜਾਂਦੇ? ਉਹਨਾਂ ਬਾਰੇ ਕਿਉਂ ਨਹੀਂ ਪੱਖ ਲੈਣ ਜਾਇਆ ਜਾਂਦਾ? ਉਹਨਾਂ ਦੇ ਮਾਂ ਪਿਓ ਦੇ ਘਰੇ ਕਿਉਂ ਨਹੀਂ ਜਾਂਦੇ ਵੀ ਤੁਹਾਡੀ ਧੀ ਨਾਲ ਕਿੰਨਾ ਬਲਾਤਕਾਰ ਹੋਇਆ, ਕੀ ਕਾਰਨ ਆ, ਉਹਨੂੰ ਕਿਉਂ ਨਹੀਂ ਪੁਲਿਸ ਨੇ ਅਰੈਸਟ ਕੀਤਾ? ਇੱਕ ਤੇਰਾਂ ਸਾਲ ਦੀ ਬੱਚੀ ਦਾ ਬਲਾਤਕਾਰ ਹੋਇਆ ਤੇ ਮੈਂ ਉਹਨਾਂ ਦੇ ਪਾਪਾ ਦੇ ਦਿਖਾਉਂਦੀ ਆ, ਦੇਖਿਓ ਗਗਨ ਸਿੱਧੂ, ਜਿਹੜੀ ਗਗਨ ਸਿੱਧੂ ਉਹ ਪਾ ਰਹੀ ਆ ਸਾਡੇ ਖਿਲਾਫ।
ਆਪਣਾ ਕੀ ਨਾਮ?
ਆਹ ਸੁਣੋ ਇਹਦੇ ਪਿਓ ਦੇ ਬਿਆਨ ਮਾੜੇ ਜਿਹੇ।
ਤਿੰਨ ਸੌ ਛਿਹੱਤਰ ਦਾ ਜੀ ਰੇਪ ਦਾ। ਹਾਂਜੀ, ਗ੍ਰਿਫਤਾਰੀ ਨਹੀਂ ਹੋ ਰਹੀ ਉਹਦੀ, ਪੁਲਿਸ ਫੜਦੀ ਗਏ।
ਰੇਪ ਦਾ ਪਰਚਾ।
ਸਾਨੂੰ ਦੱਸੋ ਕਿੱਥੇ ਆ, ਅਸੀਂ ਜਾ ਕੇ ਫੜਦੇ ਉਹਦੇ ਮਾਤਾ ਜੀ।
ਸਾਡੇ ਕੋਲ ਇੰਨੀਆਂ ਵੀਡੀਓ ਪਈਆਂ ਸਾਰੇ।
ਮੈਨੂੰ।
ਇੰਨੀਆਂ ਸਾਡੇ ਕੋਲ ਵੀਡੀਓ ਅਸੀਂ ਦਿਖਾ ਨਹੀਂ ਸਕਦੇ ਜਿਹੜੇ ਸਾਡੇ ਕੋਲ ਜਿਹੜੇ ਸਬੂਤ ਪਹੁੰਚ ਰਹੇ ਆ। ਮੈਂ ਇਸ ਬੀਬੀ ਨੂੰ ਕਹਿਣਾ ਚਾਹੁੰਦੀ ਆ ਕਿ ਜੇ ਅਸੀਂ ਇਹ ਬੇੜਾ ਚੱਕਿਆ ਨਾ ਸੌ ਪਰਸੈਂਟ ਕੱਲ ਹੁਣ ਪਤਾ ਕੀ ਕਹਿਣਾ, ਤੁਹਾਨੂੰ ਦੱਸ ਨਹੀਂ ਸਕਦੀ। ਪੱਚੀ ਫੋਨ ਜਿਹੜੇ ਸੀ ਅਸੀਂ ਦੋਨਾਂ ਜੀਆਂ ਨੇ ਜਿਹੜੇ ਨਿੱਕੇ ਨਿੱਕੇ ਮੋਟੇ ਮੋਟੇ ਮਸਲੇ ਸੀ ਨਾ ਜਿਹੜੀ ਫੋਨਾਂ ਤੇ ਹੱਲ ਕਰਕੇ ਅਸੀਂ ਧੀਆਂ ਜਿਹੜੀਆਂ ਸਹੁਰੇ ਘਰ ਘੱਲੀਆਂ, ਸਹੁਰਿਆਂ ਨੇ ਵੀ ਗੱਲ ਕੀਤੀ, ਕਹਿੰਦੇ ਕੋਈ ਗੱਲ ਨਹੀਂ ਬਾਬਾ ਜੀ ਤੁਹਾਡੀ ਗੱਲ ਸਿਰ ਮੱਥੇ, ਅਸੀਂ ਕੁੜੀਆਂ ਨੂੰ ਲੈ ਕੇ ਜਾਂਦੇ, ਸਾਡੀ ਗਲਤੀ ਆ। ਤੇ ਇੱਕ ਦਿਨ ਚ ਬੱਚੀ ਵਾਹਿਗੁਰੂ ਜੀ, ਹਰ ਰੋਜ਼ ਦੇ ਤੁਸੀਂ ਦੇਖ ਲਓ, ਹਰ ਰੋਜ਼ ਹੀ ਹੱਲ ਕਰਦੇ ਫੋਨਾਂ ਤੇ।
ਇੱਕ ਦਿਨ ਚ ਪੱਚੀ।
ਅਸੀਂ ਉਧਰੋਂ ਦੀ ਫੋਨ ਕਰਕੇ ਦੋਨਾਂ ਤਰ੍ਹਾਂ ਦੀ ਪੱਖ ਸੁਣ ਕੇ ਕਹੀਦਾ ਵੀ ਤੁਸੀਂ ਆਪਣਾ ਵੀ ਘਰ ਦੇ ਵਿੱਚ ਖੜੋ ਵੀ ਆਪਣਾ ਕੁੜੀਆਂ, ਜੇ ਇਹਨਾਂ ਦੀ ਗਲਤੀ ਤਾਂ ਸਾਨੂੰ ਦੱਸੋ, ਅਸੀਂ ਜ਼ਿੰਮੇਵਾਰੀ ਚੱਕ।